ਦੇਖੋ ਜੀ, ਅਸੀਂ ਐਜ਼ you are aware ਕਿ ਅਸੀਂ ਇਲੈਕਸ਼ਨ ਦੇ ਸੈਵਨਥ ਫੇਜ਼ ਦੇ ਵਿੱਚ ਜਾ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਲੈਕਸ਼ਨ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ।
ਪਾਰਟੀ ਨੰਬਰ ਬਾਈ, ਪਾਰਟੀ ਨੰਬਰ ਬਾਈ ਮੰਚ ਦੇ ਸਾਹਮਣੇ ਆ ਜਾਓ ਜੀ। ਪਾਰਟੀ ਨੰਬਰ ਬਾਈ,
ਉਹਦੇ ਵਿੱਚ ਕਪੂਰਥਲਾ ਸਬ ਡਿਵੀਜ਼ਨ ਜਿਹੜੀ ਹੈ ਸਾਡੀ ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟੀਟੂਐਂਸੀ ਦੇ ਵਿੱਚ ਪੈਂਦੀ ਹੈ। ਉਸ ਕਰਕੇ ਕਪੂਰਥਲਾ ਸਬ ਡਿਵੀਜ਼ਨ ਦੇ ਵਿੱਚ ਸਾਡੇ ਕੋਲ ਇੱਕ ਸੌ ਚੁਰਾਨਵੇਂ ਬੂਥਸ ਨੇ ਐਂਡ ਇੱਕ ਸੌ ਚੁਰਾਨਵੇਂ ਬੂਥਸ ਦੇ ਉੱਤੇ ਸਾਡਾ ਸਟਾਫ ਜਿਹੜਾ ਅੱਜ ਅਸੀਂ ਮਸ਼ੀਨਸ ਲੈ ਕੇ ਡਿਸਪੈਚ ਕਰ ਰਹੇ ਹਾਂ ਇੱਥੋਂ।
ਬਾਈ ਦਾ ਬਾਰਾਂ ਨੰਬਰ ਆ ਜੀ। ਪਾਰਟੀ ਨੰਬਰ ਬਾਈ, ਬਾਈ ਨੰਬਰ ਪਾਰਟੀ ਜੀ, ਬਾਈ ਨੰਬਰ,
ਅ, ਇਹਦੇ ਵਿੱਚ ਸਾਡਾ ਜਿਹੜਾ ਸਾਰੇ ਪੋਲਿੰਗ ਸਟਾਫ ਹੈ, ਆਬਜ਼ਰਵਰ ਸਟਾਫ ਹੈ, ਉਸ ਤੋਂ ਇਲਾਵਾ ਅ, ਹਰ ਬੂਥ ਦੇ ਉੱਤੇ ਵੈਬਕਾਸਟਿੰਗ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਕੈਮਰੇ ਦੀ ਨਿਗਰਾਨੀ ਦੇ ਵਿੱਚ VOTING ਜਿਹੜੀ ਹੈ ਉਹ ਕਰਵਾਈ ਜਾਏਗੀ।
ਪਾਰਟੀ ਨੰਬਰ ਇਕਸਠ, ਟੇਬਲ ਨੰਬਰ ਨੌਂ ਤੇ ਪਾਰਟੀ ਨੰਬਰ ਬਾਈ,
ਐਂਡ ਜਿਹੜੀਆਂ ਸਾਡੀਆਂ ਗੱਡੀਆਂ ਜਿਹੜੀਆਂ ਮਸ਼ੀਨਾਂ ਲੈ ਕੇ ਜਾ ਰਹੀਆਂ ਨੇ, ਉਹਨਾਂ ਵਿੱਚ ਵੀ ਕੈਮਰੇ ਜਿਹੜੇ ਨਾ ਲੱਗੇ ਹੋਏ ਨੇ।
ਪਾਰਟੀ ਨੰਬਰ ਬਾਈ,
ਐਂਡ ਬੂਥਸ ਉੱਤੇ ਵੀ ਹਰ ਤਰ੍ਹਾਂ ਦਾ ਪ੍ਰਬੰਧ ਅਸੀਂ ਕਰਵਾਇਆ ਹੋਇਆ ਹੈ, ਪੱਖੇ, ਕੂਲਰ, ਅ, ਪਾਣੀ ਦਾ ਪ੍ਰਬੰਧ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਪਾਣੀ ਘਰੋਂ ਵੀ ਪੀ ਕੇ ਚੱਲੋ, ਆਪਣੇ ਨਾਲ ਵੀ ਕੈਰੀ ਕਰੋ, ਆਪਣੇ ਆਪ ਨੂੰ ਹਾਈਡਰੇਟਡ ਰੱਖੋ, ਕੰਫਰਟੇਬਲ ਕਲੋਥਿੰਗ ਦੇ ਵਿੱਚ ਬੂਥਸ ਦੇ ਵਿੱਚ ਆਓ ਤੇ ਕੋਸ਼ਿਸ਼ ਕਰੋ ਕਿ as early as possible morning time ਦੇ ਵਿੱਚ ਤੁਸੀਂ ਆਪਣਾ ਜਿਹੜਾ ਵੋਟ ਹੈ ਉਹ ਕਾਸਟ ਕਰ ਲਓ। ਐਂਡ ਵੀਲ ਚੇਅਰਸ ਵਗੈਰਾ ਅਸੀਂ ਪ੍ਰੋਵਾਈਡ ਕੀਤੀਆਂ ਹੋਈਆਂ ਪੋਲਿੰਗ ਸਟੇਸ਼ਨਸ ਦੇ ਉੱਤੇ, ਜਿੱਥੇ ਕਿ ਕੋਈ ਸਾਡੇ ਪੀ ਡਬਲਿਊ ਡੀ ਵੋਟਰਸ ਨੇ, they can cast their vote ਔਰ ਉਹਨਾਂ ਨੂੰ ਉਹ ਸੁਵਿਧਾ ਮੁਹੱਈਆ ਕਰਵਾਈ ਗਈ ਹੈ। ਉਸ ਤੋਂ ਇਲਾਵਾ ਵੀ ਅਸੀਂ ਅ, ਹਰ ਤਰ੍ਹਾਂ ਦੇ ਕੋਸ਼ਿਸ਼ ਕਰ ਰਹੇ ਹਾਂ ਕਿ ਸੱਤਰ percent ਤੋਂ ਉੱਪਰ ਸਾਡੀ ਜਿਹੜੀ ਹੈ VOTING ਹੋਏ।
party number sixty-two, sixty-five, party number sixty-two,
ਉਹਦੇ ਕਰਕੇ ਅਸੀਂ ਬਹੁਤ ਸਾਰੀਆਂ ਐਕਟੀਵਿਟੀ ਸਵੀਪ ਦੀਆਂ ਅੰਤਰਗਤ ਕਰਵਾਈਆਂ ਨੇ, ਜਿਵੇਂ ਕਿ poster making, slogan making, youth ਚੱਲਿਆ ਬੂਥ ਦਾ ਵਾਕਾਥਨ ਅਸੀਂ ਕਰਵਾਇਆ ਹੈ।
sixty-five, sixty-two, sixty-five, party number sixty-five, table number ਇੱਕ, ਟੇਬਲ ਨੰਬਰ ਇੱਕ ਜੀ।
heritage ਦੇ ਥਰੂ, ਕਿਉਂਕਿ ਕਪੂਰਥਲਾ ਇੱਕ ਵਿਰਾਸਤੀ ਸ਼ਹਿਰ ਹੈ, ਉਹਦੇ through ਵੀ ਅਸੀਂ ਬਹੁਤ ਸਾਰੇ ਫੈਸਟੀਵਲਸ ਦੇ ਥਰੂ ਵੀ ਐਕਟੀਵਿਟੀਜ਼ ਇਨੀਸ਼ੀਏਟ ਕੀਤੀਆਂ ਸੀ। ਸੋ ਉਮੀਦ ਹੈ ਕਿ ਸੱਤਰ ਪਰਸੈਂਟ ਤੋਂ ਜ਼ਿਆਦਾ VOTING ਅਸੀਂ ਕਪੂਰਥਲਾ ਸਬ ਡਿਵੀਜ਼ਨ 'ਚ ਅਚੀਵ ਕਰਾਂਗੇ।
ਮੈਮ, ਕਿੰਨੇ ਸੰਵੇਦਨਸ਼ੀਲ ਬੂਥ ਹੈਗੇ ਔਰ ਕਿੰਨੇ ਅਤੀ ਸੰਵੇਦਨਸ਼ੀਲ ਬੂਥ ਆ?
ਪਾਰਟੀ ਨੰਬਰ ਸੱਤਰ, ਇਕਹੱਤਰ,
ਦੇਖੋ ਜੀ, ਸਾਡੇ ਕੋਲ ਅਰਾਊਂਡ ਤਿਹੱਤਰ ਬੂਥਸ ਐਸੇ ਨੇ ਜੋ ਵਲਨਰੇਬਲ ਦੀ ਕੈਟਾਗਰੀ ਵਿੱਚ ਅਸੀਂ ਪਾਏ ਹੋਏ ਨੇ, ਬਟ ਉਹਦੇ ਉੱਤੇ ਸੁਰੱਖਿਆ ਜਿਹੜੀ ਹੈ ਉਹ ਇਕੁਅਲੀ ਪੁਲਿਸ ਦੀ ਤਰਫ ਮੁਹੱਈਆ ਕਰਵਾਈ ਜਾਏ।
ਇਕਹੱਤਰ ਜੀ। ਆਪਣੇ ਆਪ
ਮੈਡਮ, ਜਿਹੜੇ ਦੂਰ ਦੁਰਾਡੇ ਦੇ ਪਿੰਡ ਹੈਗੇ ਆ, ਉੱਥੇ VOTING ਫੀਸਦੀ ਨੂੰ ਵਧਾਇਆ ਜਾਵੇ, ਉੱਥੇ ਕੀ ਪ੍ਰਬੰਧ ਹੈਗੇ ਆ?
ਪਾਰਟੀ ਨੰਬਰ ਇਕਹੱਤਰ ਜੀ,
ਉੱਥੇ ਅਸੀਂ ਦੇਖੋ ਜੀ, ਹੀਟ ਮੈਨੇਜਮੈਂਟ ਦੇ ਚੱਕ- ਕਾਰਨ ਅਸੀਂ ਜਿਹੜਾ ਹੈ ਛਬੀਲ ਵਗੈਰਾ ਲਗਵਾ ਰਹੇ ਹਾਂ, ਪਾਣੀ ਦਾ ਬੰਦੋਬਸਤ ਕਰਵਾ ਰਹੇ ਹਾਂ।
ਟੇਬਲ ਨੰਬਰ ਪੰਦਰਾਂ ਦੇ ਪਾਰਟੀ ਨੰਬਰ ਇਕਹੱਤਰ,
ਅਸੀਂ ਆਪਣੇ ਹਰ ਇੱਕ ਪੋਲਿੰਗ ਪਾਰਟੀਆਂ ਨੂੰ ਪਾ- ਸ਼ਰਬਤ ਦੀਆਂ ਬੋਤਲਾਂ ਪੰਜ ਪੰਜ ਉਹਨਾਂ ਵੀ ਪ੍ਰੋਵਾਈਡ ਕਰ ਕੀਤੀਆਂ ਜਾ ਰਹੀਆਂ ਨੇ, ਜੋ ਕਿ ਆਸ਼ਾ ਵਰਕਰਸ ਤੇ ਆਂਗਣਵਾੜੀ ਵਰਕਰਸ ਬੂਥ ਦੇ ਉੱਤੇ ਬੀਐਲਓ ਦੇ ਨਾਲ ਮਿਲ ਕੇ ਉਹ ਪਾਣੀ ਦੀ ਬੋਤਲਾਂ ਜਿਹੜੀਆਂ ਨੇ, ਉਹ ਸ਼ਰਬਤ ਵੀ ਜਿਹੜਾ ਨਾ ਉਹ ਬਣਾ ਕੇ ਵੋਟਰਸ ਨੂੰ ਵੀ ਪਿਲਾਉਣ ਗੀਆਂ, ਜਿਹੜੇ ਉਸ ਬੂਥ ਦੇ ਉੱਤੇ ਵੋਟ ਪਾਉਣ ਵਾਸਤੇ ਆਉਣਗੇ।
ਪਾਰਟੀ ਨੰਬਰ ਸੱਤਰ ਤੇ ਇਕਹੱਤਰ, ਪਾਰਟੀ ਨੰਬਰ ਸੱਤਰ ਤੇ ਇਕਹੱਤਰ ਆ ਜਾਓ ਜੀ। ਪਾਰਟੀ ਨੰਬਰ ਸੱਤਰ ਤੇ ਇਕਹੱਤਰ ਅੱਗੇ ਆ ਜਾਓ ਜੀ, ਮੰਚ ਤੇ ਆ ਜਾਓ।
ਤੇ ਉਸ ਤੋਂ ਇਲਾਵਾ ਕੂਲਰ ਵਗੈਰਾ ਦੀ ਫੈਸਿਲਿਟੀ, ਪਾਣੀ ਦੀ ਫੈਸਿਲਿਟੀ ਔਰ ਟੈਂਟੇਜ, ਜਿਹਨਾਂ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਟੈਂਟ ਨਹੀਂ ਹੈ, ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਜਿਹੜੀ ਇਹੋ ਜਿਹੀ ਚੀਜ਼ ਆ ਉਹ ਮੁਹੱਈਆ ਕਰਵਾਈ ਜਾਏ।
ਪਾਰਟੀ ਨੰਬਰ ਸੱਤਰ ਤੇ ਇਕਹੱਤਰ ਮੰਚ ਤੇ ਆ ਜਾਓ ਜੀ। ਪਾਰਟੀ ਨੰਬਰ ਸੱਤਰ, ਇਕਹੱਤਰ,
ਐਂਡ I hope ਕਿ ਸਾਰੇ ਜਿਹੜੇ ਵੋਟਰਸ ਨੇ ਉਹ ਘਰੋਂ ਨਿਕਲਣਗੇ ਔਰ ਸਵੇਰੇ ਜਲਦੀ ਨਿਕਲ ਕੇ ਆਪਣਾ ਵੋਟ ਪਾਉਣ ਦੀ ਕੋਸ਼ਿਸ਼ ਕਰਨਗੇ।
ਅ, ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਸੁਰੱਖਿਆ ਦੇ ਤੇ ਅ, ਦੇਖੋ ਜੀ, ਉਹ ਅ, ਪੁਲਿਸ ਦੇ ਨਾਲ ਸਾਡੀ ਤਾਲਮੇਲ ਹੈ। ਹਰ ਬੂਥ ਦੇ ਉੱਤੇ ਸੁਰੱਖਿਆ ਕਰਮੀ ਜਿਹੜੇ ਨੇ ਉਹ ਤੈਨਾਤ ਰਹਿਣਗੇ। ਜਿਹੜੇ ਜ਼ਰੂਰ ਸਾਡੇ ਵਲਨਰੇਬਲ ਬੂਥਸ ਨੇ, ਉਹਨਾਂ ਉੱਤੇ ਸੁਰੱਖਿਅਤ ਜਿਹੜੀ ਸੁਰੱਖਿਆ ਹੈ, ਉੱਤੇ ਸੁਰੱਖਿਆ ਕਰਮੀ ਜਿਹੜੇ ਨੇ ਉਹ ਵਾਧੂ ਗਿਣਤੀ ਦੇ ਵਿੱਚ ਲਗਾਏ ਜਾਣਗੇ।
ਲਾਸਟ ਕੁਐਸਚਨ, ਜਿਸ ਤਰ੍ਹਾਂ ਕਿ ਵੂਮਨ ਹੈਗੇ ਔਰ ਯੰਗ ਵੋਟਰ ਜਿਨ੍ਹਾਂ ਨੇ ਪਹਿਲੀ ਵਾਰ ਵੋਟ ਕਰਨੀ ਆ, ਉਹਨਾਂ ਨੂੰ ਅ, ਖਿੱਚਿਆ ਜਾਵੇ ਵੋਟ ਪਾਉਣ ਲਈ, ਉਹਦੇ ਲਈ ਕੀ ਅ, ਨਵੀਂ ਕੋਈ ਸਟ੍ਰੈਟਜੀ ਬਣਾਈ ਹੈ?
ਯੰਗ ਵੋਟਰਸ ਵਾਸਤੇ ਅਸੀਂ ਅ, ਅਸੀਂ ਕੱਲ੍ਹ ਇੱਕ ਐਕਟੀਵਿਟੀ ਕੀਤੀ ਸੀ, ਯੂਥ ਚੱਲਿਆ ਬੂਥ ਮੋਟੀਵੇਟ ਕਰਨ ਦੇ ਵਾਸਤੇ। ਐਂਡ ਅਦਰ ਦੈਨ that, ਅਸੀਂ ਜਿਹੜੇ ਯੰਗ ਵੋਟਰ ਸਾਡੇ ਆਉਣਗੇ ਉੱਥੇ ਵੋਟ ਪਾਉਣ ਵਾਸਤੇ, ਅਸੀਂ ਹਰ ਇੱਕ ਬੂਥ ਦੇ ਉੱਤੇ ਸਰਟੀਫਿਕੇਟਸ ਦੇ ਰਹੇ ਹਾਂ as a mark of appreciation ਜਿਹੜੇ ਸਾਡੇ ਯੰਗ ਵੋਟਰਸ ਆ ਰਹੇ ਨੇ। ਸਿਮਿਲਰਲੀ ਅਸੀਂ ਆਪਣੇ ਸੀਨੀਅਰ ਸਿਟੀਜ਼ਨ ਜਿਹੜੇ ਸਾਡੇ ਪਚੱਤਰ ਤੋਂ ਉੱਪਰ ਨੇ ਜੀ, ਉਹ ਵੋਟ ਕਰਨ ਆਉਂਦੇ ਨੇ, ਅਸੀਂ as a mark of appreciation ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਦੇ ਰਹੇ ਹਾਂ। ਐਂਡ ਸਿਮਿਲਰਲੀ ਸਾਡੇ ਪੀਡਬਲਯੂਡੀ ਵੋਟਰਸ, ਉਹਨਾਂ ਨੂੰ ਵੀ ਅਸੀਂ ਸਰਟੀਫਿਕੇਟਸ ਜਿਹੜੇ ਹੈ ਉਹ ਅ, ਵੰਡ ਕਰ ਰਹੇ ਹਾਂ ਕਿ ਐਜ਼ ਏ ਉਹਨਾਂ ਨੂੰ ਆਨਰ ਕਰ
ਮੈਮ, ਕਈ ਵਾਰ VOTING ਦੇ ਵਿੱਚ ਜਿੱਦਾਂ ਮਸ਼ੀਨਾਂ ਹੁੰਦੀਆਂ, ਟੈਕਨੀਕਲ ਇਸ਼ੂ ਆ ਜਾਂਦਾ, ਤਾਂ ਉਹਦੇ ਲਈ ਕੀ ਬਦਲਵੇਂ ਪ੍ਰਬੰਧ ਹੈਗੇ? ਕਿਸੇ ਬੂਥ 'ਤੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਪੈਦਾ ਹੋਈ ਤਾਂ ਉਹਦੇ ਲਈ VOTING ਦਾ ਸਮਾਂ ਬਰਬਾਦ ਨਾ ਹੋਵੇ, ਉਹਦੇ ਲਈ ਕੀ ਪ੍ਰਬੰਧ ਆ?
ਅ, ਸਾਡੇ ਕੋਲ ਜੀ ਅ, ਜਿਹੜੇ ਬੈਲ ਦੇ ਇੰਜੀਨੀਅਰਸ ਨੇ, ਉਹ ਸਾਡੇ ਵਾਸਤੇ ਕਪੂਰਥਲਾ ਸਬ ਡਿਵੀਜ਼ਨ ਵਾਸਤੇ ਦਿੱਤੇ ਗਏ ਨੇ। ਜੇ ਕੋਈ ਮਸ਼ੀਨ 'ਚ ਇਸ ਤਰ੍ਹਾਂ ਦੀ ਟੈਕਨੀਕਲ ਇਸ਼ੂ ਆਉਂਦਾ, ਉਹ engineers immediately they will go to the spot and in case machine ਨਹੀਂ ਠੀਕ ਹੁੰਦੀ ਹੈ ਤਾਂ as per the E C I the guidelines ਔਰ ਇੰਸਟਰਕਸ਼ਨਸ ਜਿਹੜੀਆਂ ਸਾਡੀਆਂ ਹੈ, ਉਹਨਾਂ ਨੂੰ ਪੂਰੀ ਮੱਦੇਨਜ਼ਰ ਰੱਖਦੇ ਹੋਏ, ਉਸ ਮਸ਼ੀਨ ਦੀ ਪੂਰੀ ਦੇਖਭਾਲ ਕਰਦੇ ਹੋਏ ਤੇ ਨਵੀਂ ਮਸ਼ੀਨ ਜਿਹੜੀ ਉਹ ਮੁਹੱਈਆ
ਇਹ ਇਹਦੇ ਲਈ ਕੋਈ ਸਮਾਂ ਵੀ ਬ- ਸਮਾਂ ਵੀ ਨਿਸ਼ਚਿਤ ਕੀਤਾ ਹੁੰਦਾ ਕਿ ਇੰਨੇ ਚਿਰ 'ਚ ਪਹੁੰਚੂਗਾ?
ਉਹ ਸਾਰਾ ਜੀ, ਉਹ ਸਾਰਾ ਕੁਝ ਪ੍ਰਬੰਧ ਕੀਤਾ ਗਿਆ ਹੈ। ਉਹ ਸਾਡੇ ਜਿਹੜੀਆਂ ਮਸ਼ੀਨਾਂ ਨੇ, ਉਹ ਮਿਨੀਮਮ ਟਾਈਮ ਦੇ ਉੱਤੇ ਅਸੀਂ ਬੂਥ ਤੇ ਪਹੁੰਚਾਵਾਂਗੇ ਅਗਰ ਐਸਾ ਕੁਝ ਇਸ਼ੂ ਆਉਂਦਾ।